ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ। ਇੱਕ ਵਾਰੀ ਫੇਰ ਤੁਸੀਂ ਆਏ ਇਸ ਉਮੀਦ ਨਾਲ ਕਿ ਕੋਈ ਚੰਗੀ ਇਨਫੋਰਮੇਸ਼ਨ ਮਿਲੂਗੀ ਸ਼ੇਅਰ ਮਾਰਕੀਟ ਬਾਰੇ। ਮੈਂ ਫੇਰ ਆਇਆ ਉਸੇ ਤੁਹਾਡੀ ਉਮੀਦ ਨੂੰ ਬਰਕਰਾਰ ਰੱਖਣ ਲਈ, ਤੁਹਾਡੀ ਤੁਹਾਡਾ ਭਰੋਸਾ, ਤੁਹਾਡੀ ਉਮੀਦ ਟੁੱਟੇ ਨਾ, ਠੀਕ ਹੈ। ਤੇ ਥੰਬਨੇਲ ਤੋਂ ਤੁਹਾਨੂੰ ਆਈਡੀਆ ਹੋ ਗਿਆ ਹੋਊਗਾ, ਅੱਜ ਦੀ ਆਪਣੀ ਕੰਪਨੀ ਇੱਕ ਬਹੁਤ ਹੀ ਵਧੀਆ ਕੰਪਨੀ ਹੈਗੀ ਆ, ਆਪਾਂ ਉਹਦੇ ਬਾਰੇ ਗੱਲ ਕਰਾਂਗੇ ਅੱਜ। ਤੇ ਕੰਪਨੀ ਦਾ ਨਾਮ ਹੈਗਾ ਜੀ ਨੈਟਵੈਬ ਟੈਕਨੋਲੋਜੀ। ਸੌਫਟਵੇਅਰ ਦੀ ਦੁਨੀਆ, ਟੈਕਨੋਲੋਜੀ ਦੀ ਦੁਨੀਆ, ਕੰਪਿਊਟਰ ਦੀ ਦੁਨੀਆ, ਆਹੀ ਕੁਛ ਹੀ ਅੱਗੇ ਸਾਰਾ ARTIFICIAL INTELLIGENCE ਦੀ ਦੁਨੀਆ, ਕਲਾਊਡ ਕੰਪਿਊਟਿੰਗ, ਜਿਹੜੀਆਂ ਵੀ ਚੀਜ਼ਾਂ ਨੇ ਅੱਗੇ ਬਿਜ਼ਨਸ ਨੂੰ ਚਲਾਉਣਾ, ਦੁਨੀਆ ਨੂੰ ਚਲਾਉਣਾ, ਉਸ ਫੀਲਡ ਦੇ ਨਾਲ ਜੁੜੀ ਹੋਈ ਨੈਟਵੈਬ। ਤੇ ਇੱਕ ਤਰ੍ਹਾਂ ਨਾਲ ਇੰਡੀਆ ਦੇ ਸਭ ਤੋਂ ਵੱਡੀਆਂ O E M ਦੇ ਵਿੱਚੋਂ ਇੱਕ ਹੈਗੀ ਆ। O E M ਮਤਲਬ ਓਰੀਜਨਲ ਇਕਵਿਪਮੈਂਟ ਮੈਨੂਫੈਕਚਰਰ, ਉਹਨਾਂ ਦੇ ਵਿੱਚੋਂ ਇੱਕ ਹੈਗੀ ਆ। ਹਾਈ ਐਂਡ ਕੰਪਿਊਟਿੰਗ ਸੋਲਿਊਸ਼ਨਸ ਦਿੰਦੇ ਨੇ ਇਹ। A I ਮੈਂ ਤੁਹਾਨੂੰ ਪਹਿਲਾਂ ਹੀ ਬੋਲ ਚੁੱਕਿਆ, A I ਦੇ ਨਾਲ ਹਾਈਪਰ ਕਨਵਰਜ ਇਨਫਰਾਸਟ੍ਰਕਚਰ ਇਹਦੇ ਨਾਲ ਜੁੜੀ ਹੋਈ ਹੈ ਇਹ। ਉਸ ਤੋਂ ਇਲਾਵਾ ਜਿਹੜੀ ਚੀਜ਼ ਇਹਨਾਂ ਦੇ ਨਾਲ ਸਭ ਤੋਂ ਜ਼ਿਆਦਾ ਵਧੀਆ ਹੈਗੀ ਆ, ਸਿਰਫ ਇੱਕ ਜਾਂ ਦੋ ਫੀਲਡ ਦੇ ਵਿੱਚ ਹੀ ਨਹੀਂ ਰਹਿੰਦੇ, ਅੱਗੇ ਦੀ ਅੱਗੇ ਆਪਣੇ ਆਪ ਨੂੰ ਫਲੈਕਸੀਬਲ ਕੰਪਨੀ ਹੈਗੀ, ਅੱਗੇ ਦੀ ਅੱਗੇ ਕਰੀ ਜਾਂਦੇ ਆ। ਹੁਣ ਇਹਨਾਂ ਨੇ ਰੀਸੈਂਟਲੀ ਫਾਈਵ ਜੀ ਓਰੇਨ ਐਪਲੀਐਂਸਸ ਦੇ ਵਿੱਚ ਵੀ ਸਟਾਰਟ ਕੀਤਾ, ਥ੍ਰੀ ਜੀ, ਫੋਰ ਜੀ, ਫਾਈਵ ਜੀ। ਤਾਂ ਫਾਈਵ ਜੀ ਦੇ ਨਾਲ ਜਿੰਨੀ ਵੀ ਟੈਕਨੋਲੋਜੀ ਹੋਊਗੀ, ਕੰਪਿਊਟਰ ਸੌਫਟਵੇਅਰ ਡਿਵੈਲਪਮੈਂਟ, ਜਿੰਨਾ ਵੀ ਕੁਝ ਤਾਮਝਾਮ ਹੋਊਗਾ ਫਾਈਵ ਜੀ ਦਾ, ਉਹਦੇ ਵਿੱਚ ਵੀ ਨੈਟ ਵੈਬ ਟੈਕਨੋਲੋਜੀ ਆ ਚੁੱਕੀ ਆ। ਕਲਾਇੰਟਸ ਇਹਨਾਂ ਕੰਪਨੀਆਂ ਦਾ ਇੱਕ ਜਿਹੜਾ ਮੈਂ ਤੁਹਾਨੂੰ ਅੱਗੇ ਵੀ ਜਿਵੇਂ ਆਪਣੇ videos ਦੱਸਦਾ ਕਿ ਜਿਹੜੀਆਂ ਸੌਫਟਵੇਅਰ ਨਾਲ ਰਿਲੇਟਡ ਕੰਪਨੀਆਂ ਹੁੰਦੀਆਂ, ਉਹਨਾਂ ਦਾ ਇੱਕ ਜਿਹੜਾ ਉਹਨਾਂ ਕੰਪਨੀਆਂ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ, ਉਹ ਹਮੇਸ਼ਾ ਹੁੰਦਾ ਪ੍ਰੋਫਿਟ ਮਾਰਜਨ ਦਾ। ਜਿਵੇਂ ਪਹਿਲਾਂ ਵੀ ਇੱਕ ਵੀਡੀਓ 'ਚ ਦੱਸਿਆ ਸੀ, ਜਿਵੇਂ ਆਪਾਂ ਕੋਈ ਪਲਾਂਟ ਲਾਉਣਾ, ਕੋਈ ਸਟੀਲ ਮੈਨੂਫੈਕਚਰਿੰਗ ਵਾਲੇ ਹੋ ਗਏ ਜਾਂ ਹੋਰ, ਪਹਿਲਾਂ ਉਹਨਾਂ ਨੂੰ ਜ਼ਮੀਨ ਲੈਣੀ ਪਊਗੀ, ਜ਼ਮੀਨਾਂ ਦੇ ਆਪਾਂ ਨੂੰ ਰੇਟ ਪਤਾ ਨੇ ਕਿੰਨੇ ਜ਼ਿਆਦਾ ਨੇ, ਫਿਰ ਉੱਥੇ ਬਹੁਤ ਵੱਡੀਆਂ ਵੱਡੀਆਂ ਮਸ਼ੀਨਾਂ, ਫਿਰ ਵਰਕਰਸ ਬਹੁਤ ਜ਼ਿਆਦਾ। ਤਾਂ ਇਹ ਹੈਗਾ ਲਾਈਟ ਐਸੈਟ ਬਿਜ਼ਨਸ। ਉਹ ਹੁੰਦੇ ਆ ਮਤਲਬ ਹੈਵੀ ਐਸੈਟ ਬਿਜ਼ਨਸ। ਪਹਿਲਾਂ ਬਿਜ਼ਨਸ ਕਰਨ ਤੋਂ ਪਹਿਲਾਂ, ਬਿਜ਼ਨਸ ਸਟਾਰਟ ਹੋਣ ਤੋਂ ਪਹਿਲਾਂ, ਆਪਣਾ ਪ੍ਰੋਫਿਟ ਆਉਣ ਤੋਂ ਪਹਿਲਾਂ, ਜੇਬ 'ਚ ਵਾਪਸ ਕੁਝ ਪੈਣ ਤੋਂ ਪਹਿਲਾਂ ਪੱਲਿਓਂ ਹੀ ਬਹੁਤ ਜ਼ਿਆਦਾ ਅਮਾਉਂਟ ਲੱਗ ਜਾਂਦੀ ਹੈ। ਜਿਹੜਾ ਇਹਨਾਂ ਦਾ ਕੰਮ ਹੈ ਨੈਟਵੈਬ ਦਾ, ਇੰਨਾ ਕੁਝ ਨਹੀਂ ਚਾਹੀਦਾ, ਤਾਂ ਲਾਈਟ ਐਸੈਟ ਬਿਜ਼ਨਸ ਹੈਗਾ, ਤੁਸੀਂ ਕਿਤੋਂ ਵੀ ਸਟਾਰਟ ਕਰ ਸਕਦੇ ਹੋ, ਕੋਈ ਬਹੁਤ ਜ਼ਿਆਦਾ ਤੁਹਾਨੂੰ ਉਹਦੇ 'ਚ ਇਨਵੈਸਟਮੈਂਟ ਦੀ ਲੋੜ ਨਹੀਂ ਹੁੰਦੀ। ਤਾਂ ਇੱਕ ਤਾਂ ਇਹ ਚੀਜ਼ ਹੋ ਗਈ। ਦੂਸਰਾ, ਜਿਹੜੀਆਂ ਫੀਲਡ ਦੇ ਵਿੱਚ ਹੈਗੀ ਆ, ਹੁਣ ਹਰ ਇੱਕ ਫੀਲਡ ਹੀ ਉਹਨਾਂ ਦੇ ਉੱਪਰ ਡਿਪੈਂਡ ਆ, ਮਤਲਬ ਇਹਨਾਂ ਕੰਪਨੀਆਂ ਦੇ ਉੱਪਰ ਡਿਪੈਂਡੈਂਸੀ ਆਲਮੋਸਟ ਸਾਰੇ ਸੈਕਟਰਸ ਦੀ ਆ। ਹੁਣ ਦੇਖੋ, entertainment, media, defence, government entities ਦੇ ਨਾਲ ਰਿਲੇਟਡ ਜਿੰਨੀਆਂ ਵੀ, education, research development, national data centres, ਬਹੁਤ ਤਰ੍ਹਾਂ ਦੀਆਂ। ਹੁਣ ਮੈਂ ਬਹੁਤ ਛੇਤੀ ਛੇਤੀ ਇਹ ਸਾਰਾ ਕੁਝ ਬੋਲਤਾ, ਬਟ ਇਹਨਾਂ ਦੇ ਅੰਦਰ ਕੰਪਨੀਆਂ ਕਿੰਨੀਆਂ ਨੇ, ਇਹਨਾਂ ਦੇ ਕਲਾਇੰਟਸ ਕਿੰਨੇ ਨੇ, ਤਾਂ ਉਹ ਬਹੁਤ ਜ਼ਿਆਦਾ ਨੇ। ਇਕੱਲੇ ਇੰਡੀਆ ਵਿੱਚ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਇਹਨਾਂ ਦੇ ਕਲਾਇੰਟਸ ਹੈਗੇ ਨੇ ਨੈਟਵੈਬ ਟੈਕਨੋਲੋਜੀ ਦੇ। ਇਹ ਕੰਪਨੀ ਪਹਿਲਾਂ ਵੀ ਇਹਨੂੰ ਮੈਂ ਟਰੈਕ ਕਰਦਾ ਰਿਹਾ, ਬਟ ਮੈਂ ਉਹਨਾਂ ਕਦੇ ਇਹਦੇ ਬਾਰੇ ਆਪਾਂ ਗੱਲ ਨਹੀਂ ਕੀਤੀ। ਕੰਪਨੀਆਂ ਤਾਂ ਬਹੁਤ ਸਾਰੀਆਂ ਨੇ, ਬਟ ਹਾਂ, ਹੁਣ ਇੱਕ ਨਿਊਜ਼ ਹੋਰ ਆ ਰਹੀ ਹੈ ਇਹਨਾਂ ਦੇ ਨਾਲ ਰਿਲੇਟਡ ਕਿ ਨਵੀਦੀਆ ਨਵੀਦੀਆ ਉਹ ਕੰਪਨੀ ਜਿਹੜੀ ਦੁਨੀਆ ਦੀ ਸਭ ਤੋਂ ਵੱਡੀ ਕੰਪਨੀ ਆ ਆਪਣੇ ਸੈਕਟਰ ਦੀ। ਜਦੋਂ ਮੈਂ ਐਮ ਓ ਐਨ ਹੰਡਰਡ ਦਾ ਵੀਡੀਓ ਬਣਾਇਆ ਸੀ, ਉਹ ਆਪਣਾ ਡਾਇਨਾਸੌਰ ਵਾਲਾ, ਤਾਂ ਉਹਦੇ ਵਿੱਚ ਨਵੀਦੀਆ ਵੀ ਹੈਗੀ ਆ। ਤਾਂ ਨਵੀਦੀਆ ਦੇ ਨਾਲ ਤਾਂ ਨਵੀਦੀਆ ਦੇ ਨਾਲ ਹੁਣੇ ਇਹਨਾਂ ਨੇ ਆਪਣਾ ਇੱਕ ਕੰਟਰੈਕਟ ਕੀਤਾ A I ਦੇ ਫਿਊਚਰ ਦੇ ਲਈ। A I ਦੇ ਵਿੱਚ ਜੋ ਵੀ ਚੀਜ਼ਾਂ ਅੱਗੇ ਡਿਵੈਲਪ ਹੋਣਗੀਆਂ, ਤਾਂ ਨਵੀਦੀਆ ਦੇ ਨਾਲ ਰਲ ਕੇ ਇਹ ਕੰਮ ਕਰਨਗੇ। ਕਸਟਮਰ ਪਹਿਲਾਂ ਤੋਂ ਵੀ ਜ਼ਿਆਦਾ ਵੱਧ ਚੁੱਕੇ ਆ ਜੀ ਇਹਨਾਂ ਦੇ, ਤੇ ਚਾਰ ਸੌ ਚੁਹੱਤਰ ਕਸਟਮਰ ਸੀਗੇ ਇਹਨਾਂ ਦੇ ਲਾਸਟ ਈਅਰ। ਇਸ ਸਾਲ ਹੁਣੇ ਤੱਕ ਚਾਰ ਸੌ ਚੁਹੱਤਰ ਤੋਂ ਵੱਧ ਕੇ ਪੰਜ ਸੌ ਨੌਂ ਹੋ ਗਏ। ਤੇ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਰਿਜ਼ਲਟ ਆਏ ਆ, ਰਿਜ਼ਲਟ ਬਹੁਤ ਹੀ ਜ਼ਿਆਦਾ ਸਟਰੋਂਗ ਆਏ ਆ ਹੁਣੇ। ਤੇ ਆਰਡਰ ਬੁੱਕ ਆਰਡਰ ਬੁੱਕ ਬਹੁਤ ਹੀ ਜ਼ਿਆਦਾ ਵੱਡੀ ਆ ਇਹਨਾਂ ਦੀ। ਜਿਹੜਾ ਇਹਨਾਂ ਦਾ ਮੇਨ ਕੋਰ ਬਿਜ਼ਨਸ ਹੈਗਾ ਸੁਪਰ ਕੰਪਿਊਟਰਸ ਦਾ, ਸੁਪਰ ਕੰਪਿਊਟਰ ਮਤਲਬ ਹਾਈਲੀ ਐਡਵਾਂਸਡ ਕੰਪਿਊਟਰਸ, ਤੇ ਉਸ ਫੀਲਡ ਦੇ ਵਿੱਚ ਇਹ ਮੇਨ ਕੰਮ ਕਰਦੇ ਨੇ। ਤੇ ਉਹਦੀ ਜਿਹੜੀ ਮਾਰਕੀਟ ਹੈਗੀ ਆ, ਉਹ ਤਿੰਨ ਸੌ ਅਠੱਤਰ ਮਿਲੀਅਨ ਡਾਲਰ ਦੀ ਸੀ ਇੱਕ ਜਾਂ ਦੋ ਸਾਲ ਪਹਿਲਾਂ, ਉਹ ਵੱਧ ਕੇ ਚਾਰ ਸੌ ਤਰਾਨਵੇਂ ਮਿਲੀਅਨ ਦੀ ਹੋ ਗਈ। ਬਹੁਤ ਜ਼ਿਆਦਾ ਫਾਸਟ ਜਾ ਰਹੀ ਹੈ। ਇਹ ਤਾਂ ਆਪਾਂ ਨੂੰ ਵੀ ਹੁਣ ਪਤਾ ਕਿ ਟੈਕਨੋਲੋਜੀ। ਅਗਲਾ ਪੋਜ਼ਿਟਿਵ ਇਹ ਹੈਗਾ ਜੀ, ਕੰਪਨੀ ਆਲਮੋਸਟ that free ਆ, ਇਹਨਾਂ ਦੇ ਉੱਪਰ ਡੈਟ ਕੋਈ ਹੈ ਹੀ ਨਹੀਂ ਗੀ। ਮੈਂ ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ, ਲਾਈਟ ਐਸੈਟ ਬਿਜ਼ਨਸ ਕੰਪਨੀ ਆ, ਤਾਂ ਇਹਨਾਂ ਦੀ ਜ਼ਿਆਦਾ ਇੰਨੀ ਇਨਵੈਸਟਮੈਂਟ ਹੀ ਨਹੀਂ ਹੁੰਦੀ ਕਿ ਇਹਨਾਂ ਦੇ ਉੱਪਰ ਡੈਟ ਹੋਵੇ, ਬਟ ਜਿੰਨੀ ਥੋੜੀ ਬਹੁਤ ਵੀ ਸੀ, ਉਹ ਵੀ ਹੁਣ ਨਹੀਂ ਹੈਗੀ ਇਹਨਾਂ ਦੇ ਉੱਪਰ। ਲਾਸਟ ਪੰਜ ਹੀ ਪੰਜ ਸਾਲਾਂ ਤੋਂ ਜਿਹੜੀ ਇਹਨਾਂ ਦੀ ਪ੍ਰੋਫਿਟ ਗਰੋਥ ਹੈਗੀ ਆ, ਮਤਲਬ ਜਿਹੜੇ ਹਿਸਾਬ ਦੇ ਨਾਲ, ਜਿਸ ਦਰ ਦੇ ਨਾਲ, ਜਿਸ ਰੇਟ ਦੇ ਨਾਲ ਇਹਨਾਂ ਦਾ ਪ੍ਰੋਫਿਟ ਵੱਧ ਰਿਹਾ, ਮਤਲਬ ਮਾਈਂਡ ਬਲੋਇੰਗ ਆ, ਉਹ ਪਚਾਨਵੇਂ ਪਰਸੈਂਟ ਦੇ C A G R ਦੇ ਉੱਪਰ, ਕੰਪਾਊਂਡਡ ਐਨੂਅਲ ਗਰੋਥ ਰਿਟਰਨ ਹੈਗੀ ਆ ਪਿਛਲੇ ਪੰਜ ਸਾਲ ਦੀ ਪਚਾਨਵੇਂ ਪਰਸੈਂਟ। ਕਹਿਣ ਦਾ ਮਤਲਬ ਸਿੰਪਲ ਸ਼ਬਦਾਂ 'ਚ ਇਹ ਹੈ ਕਿ ਇਹਨਾਂ ਦਾ ਜਿਹੜਾ ਪ੍ਰੋਫਿਟ ਆ, ਉਹ ਹਰ ਸਾਲ ਪਿਛਲੇ ਸਾਲ ਨਾਲੋਂ ਡਬਲ ਹੋ ਰਿਹਾ। ਇਹੀ ਚੀਜ਼ ਇਹਨਾਂ ਦੇ ਸ਼ੇਅਰ ਪ੍ਰਾਈਸ 'ਚ ਵੀ ਰਿਫਲੈਕਟ ਹੋ ਰਹੀ ਹੈ। ਮੇਰੇ ਖਿਆਲ ਸ਼ਾਇਦ ਇੱਕੀ ਜਾਂ ਬਾਈ ਦੇ ਵਿੱਚ ਇਹਨਾਂ ਦਾ ਸ਼ੇਅਰ ਆਇਆ ਸੀ, ਲਿਸਟ ਹੋਇਆ ਸੀ, ਆਪਾਂ ਹੁਣੇ ਉਹ ਵੀ ਦੇਖ ਲੈਂਦੇ ਆ। ਹਾਂ, ਇੱਕੀ ਜਾਂ ਬਾਈ ਦੇ ਦੀ ਗੱਲ ਹੈਗੀ ਆ। ਤਾਂ ਜਦੋਂ ਇਹਨਾਂ ਦਾ ਸ਼ੇਅਰ ਲਿਸਟ ਹੋਇਆ ਤਾਂ ਆਈ ਪੀ ਓ ਪ੍ਰਾਈਸ ਸੀਗਾ ਪੰਜ ਸੌ ਰੁਪਏ ਤੇ, ਤੇ ਹੁਣ ਆ ਦੇਖੋ ਅੱਜ ਦੀ ਡੇਟ ਦੇ ਵਿੱਚ ਛੱਬੀ ਸੌ ਕੁਛ ਕਰਕੇ ਚੱਲ ਰਿਹਾ, ਪੰਜ ਗੁਣਾ ਆਲਰੇਡੀ ਗਰੋ ਕਰ ਚੁੱਕੀ ਹੈ। ਬਟ ਅੱਗੇ ਇਹਦਾ ਜਿਹੜਾ ਫਿਊਚਰ ਹੈ, ਉਹ ਬਹੁਤ ਹੀ ਸਹੀ ਹੈਗਾ, ਬਹੁਤ ਵਧੀਆ ਅੱਗੇ ਗਰੋਥ ਹੈਗੀ ਹੈ ਇਹਨਾਂ ਦੀ, ਐਕਸਪੈਕਟੇਸ਼ਨ ਹੈਗੀ ਹੈ। ਜੇ ਇਹਦੀ ਬੈਲੈਂਸ ਸ਼ੀਟ ਨੂੰ ਚੈੱਕ ਕਰੀਏ ਤਾਂ ਦੋ ਹਜ਼ਾਰ ਉੱਨੀ ਤੋਂ ਲੈ ਕੇ ਹੁਣ ਤੱਕ ਦੀ, ਮਾਰਚ ਦੋ ਹਜ਼ਾਰ ਚੌਵੀ ਤੱਕ ਦੀ ਸੇਲ ਇੱਕ ਸੌ ਤੀਹ ਤੋਂ ਵਧੀ ਆ। ਇਹ ਸਾਰਾ ਨੰਬਰ ਕਰੋੜ ਦੇ ਵਿੱਚ ਹੋਊਗਾ, ਉੱਪਰ ਵੀ ਲਿਖਤਾ ਜੀ ਉਹਨਾਂ ਨੇ ਫਿਗਰਸ ਇਨ ਕਰੋੜਸ। ਇੱਕ ਸੌ ਤੀਹ ਕਰੋੜ ਦੋ ਹਜ਼ਾਰ ਉੱਨੀ ਦੇ ਵਿੱਚ, ਉੱਥੋਂ ਵੱਧ ਕੇ ਚਾਰ ਜਾਂ ਪੰਜਾਂ ਸਾਲਾਂ ਦੇ ਵਿੱਚ ਚਲੀ ਗਈ ਸੱਤ ਸੌ ਚੌਵੀ, ਤੇਰਾਂ ਪੰਜ ਪੈਂਹਠ ਤੇ ਤੇਰਾਂ ਛੇ ਅਠੱਤਰ, ਹੂੰ ਪੰਜ ਸਾਢੇ ਕੁ ਪੰਜ ਗੁਣਾ, ਪੰਜਾਂ ਸਾਲਾਂ 'ਚ ਸਾਢੇ ਪੰਜ ਗੁਣਾ ਸੇਲ ਵੱਧ ਗਈ। ਤੇ ਪ੍ਰੋਫਿਟ ਤਾਂ ਦੇਖੋ, ਉਹ ਪ੍ਰੋਫਿਟ ਮੈਂ ਤੁਹਾਨੂੰ ਜਿਵੇਂ ਬੋਲਿਆ ਸੀਗਾ ਕਿ ਸੀ ਏ ਜੀ ਆਰ ਉਹਦੀ ਤਾਂ ਪਚਾਨਵੇਂ ਪਰਸੈਂਟ ਤੇ ਚੱਲ ਰਹੀ ਹੈ, ਤੇ ਸੱਤ ਕਰੋੜ ਪ੍ਰੋਫਿਟ ਸੀਗਾ ਦੋ ਹਜ਼ਾਰ ਉੱਨੀ ਦੇ ਵਿੱਚ, ਤੇ ਉਹ ਪ੍ਰੋਫਿਟ ਇੱਕ ਸੌ ਤਿੰਨ ਕਰੋੜ ਹੋ ਗਿਆ ਪੰਜ ਸਾਲਾਂ 'ਚ। ਆਹ ਤਾਂ ਬਹੁਤ ਜ਼ਿਆਦਾ ਇਨਕਰੀਜ਼ ਹੈਗੀ ਇਹਦੀ। ਤੇ ਉਸੇ ਤਰ੍ਹਾਂ ਹੀ ਨੈਟ ਪ੍ਰੋਫਿਟ, ਉਹ ਸਾਰਾ ਡਿਵੀਡੈਂਡ ਪੇ ਆਊਟ। ਹਾਂ ਦੇਖੋ, ਪ੍ਰੋਫਿਟ ਬਹੁਤ ਘੱਟ ਸੀ ਤਾਂ ਡਿਵੀਡੈਂਡ ਪੇ ਆਊਟ ਕੋਈ ਨਹੀਂ ਸੀ, ਤੁਸੀਂ ਜ਼ੀਰੋ ਪਰਸੈਂਟ ਜ਼ੀਰੋ ਪਰਸੈਂਟ ਦੇਖ ਸਕਦੇ ਹੋ। ਬਟ ਹੌਲੀ ਹੌਲੀ ਜਿਉਂ-ਜਿਉਂ ਪ੍ਰੋਫਿਟ ਬਹੁਤ ਜ਼ਿਆਦਾ ਵਧਣਾ ਸਟਾਰਟ ਹੋਇਆ ਤਾਂ ਹੁਣ ਇਹਨਾਂ ਨੇ ਡਿਵੀਡੈਂਡ ਪੇ ਆਊਟ ਕਰਨਾ ਸਟਾਰਟ ਕਰਤਾ। ਪਿਛਲੇ ਸਾਲ ਪੰਜ ਪਰਸੈਂਟ ਦਾ ਡਿਵੀਡੈਂਡ ਦਿੱਤਾ ਤੇ ਹੁਣ ਇਸ ਵਾਰ ਪੰਦਰਾਂ ਪਰਸੈਂਟ ਦਾ ਡਿਵੀਡੈਂਡ, ਤਾਂ ਇਹ ਵੀ ਇੱਕ ਬਹੁਤ ਹੀ ਚੰਗੀ ਨਿਊਜ਼ ਹੈਗੀ ਆ। ਅਗਲੀ ਚੰਗੀ ਨਿਊਜ਼ ਉਹ ਇਹ ਹੈਗੀ ਆ ਜੀ ਕਿ ਪ੍ਰਮੋਟਰ ਹੋਲਡਿੰਗ ਦੇਖੋ, ਬਹੁਤ ਸਾਰੇ ਮੇਰੇ ਦੋਸਤ ਬਹੁਤ ਜ਼ਿਆਦਾ ਧਿਆਨ ਦਿੰਦੇ ਆ ਪ੍ਰਮੋਟਰ ਹੋਲਡਿੰਗ ਤੋਂ, ਕੁਛ ਹੱਦ ਤੱਕ ਦੇਣਾ ਵੀ ਚਾਹੀਦਾ। ਤੇ ਪ੍ਰਮੋਟਰ ਹੋਲਡਿੰਗ ਹੈਗੀ ਆ ਇਹਨਾਂ ਦੀ ਪਝੱਤਰ ਪਰਸੈਂਟ। ਪਬਲਿਕ ਕੋਲੇ ਸਭ ਤੋਂ ਇੰਟਰਸਟਿੰਗ ਚੀਜ਼ ਜਿਹੜੀ ਇਸ ਕੰਪਨੀ ਦੀ ਆ, ਪਬਲਿਕ ਹੋਲਡਿੰਗ ਇੰਨੀ ਘੱਟ, ਮਤਲਬ ਬਹੁਤ ਹੀ ਘੱਟ ਕੰਪਨੀਆਂ ਹੋਣਗੀਆਂ ਜਿਨ੍ਹਾਂ ਦੀ ਪਬਲਿਕ ਹੋਲਡਿੰਗ ਇੰਨੀ, ਜਿਹਦੇ ਮਤਲਬ ਲੋਕਾਂ ਦੇ ਕੋਲੇ ਬਾਹਰ, ਇਹਨਾਂ ਦੇ ਆਪਣੇ ਕੋਲੋਂ ਬਾਹਰ, ਵੱਡੇ ਇਨਵੈਸਟਰਸ ਤੋਂ ਬਾਹਰ ਕਿੰਨੇ ਸ਼ੇਅਰ ਨੇ? ਸਿਰਫ ਹੀ ਅੱਠ ਪਰਸੈਂਟ ਨੇ। ਐਫ ਆਈ ਆਈਜ਼ ਕੋਲੇ, ਫੋਰਨ ਇਨਵੈਸਟਮੈਂਟਸ ਕੋਲੇ, ਜਿਹੜੇ ਬਾਹਰ ਦੇ ਬਹੁਤ ਵੱਡੇ ਵੱਡੇ ਇਨਵੈਸਟਰ ਆ, ਉਹਨਾਂ ਦੇ ਕੋਲੇ ਨੀਅਰਲੀ ਸਵਾ ਕੁ ਦਸ ਪਰਸੈਂਟ ਦਾ ਸ਼ੇਅਰ ਹੈ ਇਹਨਾਂ ਕੋਲੇ। ਤੇ ਡੋਮੈਸਟਿਕ ਇੰਸਟੀਟਿਊਸ਼ਨਲ ਇਨਵੈਸਟਰਸ, ਜਿਹੜੇ ਇੰਡੀਆ ਦੇ ਬਹੁਤ ਵੱਡੇ ਇਨਵੈਸਟਰ ਆ, ਉਹਨਾਂ ਦੇ ਕੋਲੇ ਕਿੰਨਾ ਇਹਨਾਂ ਦਾ ਸ਼ੇਅਰ ਪਿਆ ਵਾ? ਸੱਤ ਪਰਸੈਂਟ। ਸੱਤ ਪਰਸੈਂਟ ਡੋਮੈਸਟਿਕ ਵਾਲਿਆਂ ਕੋਲੇ ਹੈਗਾ ਤੇ ਕੰਪਨੀ ਕੋਲੇ ਖੁਦ ਕੋਲੇ ਹੈਗਾ ਪਝੱਤਰ ਪਰਸੈਂਟ। ਤਾਂ ਇੱਥੋਂ ਇਹ ਪਤਾ ਲੱਗਦਾ ਕਿ ਜਿਹੜੇ ਵੱਡੇ ਲੋਕ ਨੇ, ਬਹੁਤ ਜ਼ਿਆਦਾ ਅਮੀਰ ਲੋਕ ਨੇ, ਬਹੁਤ ਜ਼ਿਆਦਾ ਪੈਸੇ ਵਾਲੇ ਇਨਵੈਸਟਰ ਨੇ, ਉਹ ਇਸ ਕੰਪਨੀ ਦੇ ਫਿਊਚਰ ਬਾਰੇ ਕੀ ਸੋਚ ਰਹੇ ਆ। ਤਾਂ ਦੋਨਾਂ ਨੂੰ ਜੇ ਮਿਲਾ ਦਈਏ, ਐਫ ਆਈ ਆਈਜ਼ ਤੇ ਡੀ ਆਈ ਆਈਜ਼ ਨੂੰ ਮਿਲਾ ਦਈਏ, ਤਾਂ ਨੀਅਰਲੀ ਅਠਾਰਾਂ ਸਤਾਰਾਂ ਪਰਸੈਂਟ ਦੇ ਨੇੜੇ ਤੇੜੇ ਸਿਰਫ ਉਹੀ ਰੱਖੀ ਬੈਠੇ ਆਪਣੇ ਕੋਲੇ। ਤਾਂ ਇਹਦਾ ਮਤਲਬ ਆ ਕਿ ਉਹ ਇਹਦੇ ਫਿਊਚਰ ਨੂੰ ਬਹੁਤ ਹੀ ਜ਼ਿਆਦਾ ਬ੍ਰਾਈਟ ਦੇਖ ਰਹੇ ਆ। ਆਰਡਰ ਬੁੱਕ ਮੈਂ ਤੁਹਾਨੂੰ ਪਹਿਲਾਂ ਵੀ ਇਹ ਦੱਸਿਆ ਸੀਗਾ ਆਰਡਰ ਬੁੱਕ ਤੇ, ਬਟ ਉਦੋਂ ਮੇਰੇ ਕੋਲ ਡਾਟਾ ਨਹੀਂ ਸੀ, ਹੁਣੇ ਮੈਂ ਡਾਟਾ ਉੱਥੋਂ ਕੱਢਿਆ। ਤਾਂ ਚਾਰ ਹਜ਼ਾਰ ਇੱਕ ਸੌ ਬਾਰਾਂ ਮਿਲੀਅਨ, ਚਾਰ ਹਜ਼ਾਰ ਇੱਕ ਸੌ ਬਾਰਾਂ ਮਿਲੀਅਨ ਦੀ ਇਹਨਾਂ ਕੋਲੇ ਆਰਡਰ ਬੁੱਕ, ਤਾਂ ਬਹੁਤ ਜ਼ਿਆਦਾ ਵੱਡੀ, ਬਹੁਤ ਜ਼ਿਆਦਾ ਵੱਡਾ ਇਹਨਾਂ ਦਾ ਕੰਮ ਹੈਗਾ। ਤੇ ਆ ਨੈਟ ਪ੍ਰੋਫਿਟ ਜਿਹੜਾ ਲੇਟੈਸਟ ਡਾਟਾ ਵਾ, ਸੌ ਸੌ ਪਰਸੈਂਟ ਮੈਂ ਤੁਹਾਨੂੰ ਬੋਲਿਆ ਪਚਾਨਵੇਂ ਪਰਸੈਂਟ ਸੀ ਏ ਜੀ ਆਰ ਦੇ ਉੱਪਰ ਆ, ਤਾਂ ਇਸ ਵਾਰ ਫੇਰ ਨੈਟ ਪ੍ਰੋਫਿਟ ਇਹਨਾਂ ਦਾ ਵੱਧ ਗਿਆ ਇੱਕ ਸੌ ਅੱਸੀ ਪਰਸੈਂਟ। ਬਟ ਹੁਣ ਇੱਥੇ ਇੱਕ word of caution, word of caution ਇਹ ਹੈਗਾ ਪਹਿਲੀ ਚੀਜ਼, ਮੈਨੂੰ ਇੱਕ ਕੰਪਨੀ ਚੰਗੀ ਲੱਗੀ, ਮੈਨੂੰ ਟਰੈਕ ਕਰ ਰਿਹਾ ਸੀ ਤੇ ਬਟ ਮੈਂ ਤੁਹਾਨੂੰ ਪਹਿਲਾਂ ਨਹੀਂ ਦੱਸੀ, ਬਟ ਆ ਨਵੀਦੀਆ ਵਾਲੀ ਨਿਊਜ਼ ਜਦੋਂ ਆਈ ਤਾਂ ਮੈਂ ਕਿਹਾ ਹਾਂ ਤੁਹਾਡੇ ਨਾਲ ਮੈਂ ਇਹਨੂੰ ਸ਼ੇਅਰ ਕਰਾਂ। ਪਰ ਇੱਕ ਚੀਜ਼ ਇਹ ਹੈਗੀ ਆ, ਮੈਂ ਤੁਹਾਨੂੰ ਜੋ ਵੀ ਦੱਸ ਰਿਹਾ, ਮੈਂ ਤੁਹਾਨੂੰ ਇਹ ਚੀਜ਼ ਦੱਸ ਰਿਹਾ ਕਿ ਦੇਖੋ ਇੱਕ ਕੰਪਨੀ ਕਿੰਨਾ ਵਧੀਆ ਕੰਮ ਕਰ ਰਹੀ ਆ, ਕਿ ਇਹ ਕੰਪਨੀ ਹੈਗੀ ਆ ਬਹੁਤ ਵਧੀਆ, ਇਹਦਾ ਫਿਊਚਰ ਵਧੀਆ ਹੈ। ਬਟ ਇਹਦਾ ਇਹ ਮਤਲਬ ਨਹੀਂ ਹੈਗਾ ਕਿ ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਹੁਣੇ ਜਾਓ ਤੇ ਬਹੁਤ ਸਾਰਾ ਪੈਸਾ ਇਹਦੇ 'ਚ ਇਨਵੈਸਟ ਕਰ ਦਿਓ। ਇਹ ਮੈਂ ਕਦੇ ਵੀ ਨਹੀਂ ਕਹਿੰਦਾ। ਮੈਂ ਵੈਸੇ ਵੀ ਕੁਝ ਜ਼ਿਆਦਾ ਹੀ ਬਦਨਾਮ ਕਹਿ ਲਓ ਆਪਣੀ ਡਾਈਵਰਸੀਫਿਕੇਸ਼ਨ ਕਰਕੇ, ਮੈਨੂੰ ਬਹੁਤ ਸਾਰੇ ਨੈਗੇਟਿਵ ਕਮੈਂਟਸ ਵੀ ਆਉਂਦੇ ਰਹਿੰਦੇ ਆ। ਲਾਸਟ ਟਾਈਮ ਮੈਨੂੰ ਹੁਣ ਦੋ ਤਿੰਨ ਬਹੁਤ ਹੀ ਬੁਰੀ ਤਰ੍ਹਾਂ ਨਾਲ ਨੈਗੇਟਿਵ ਕਮੈਂਟਸ ਆਏ ਆ, ਬਟ ਚੱਲਦਾ ਵਾ, ਠੀਕ ਆ। ਤੇ ਬਟ ਮੈਂ ਆਪਣੀ ਉਸੇ ਪਾਲਿਸੀ ਦੇ ਉੱਪਰ ਖੜਾ ਰਹੂੰਗਾ, ਮੈਨੂੰ ਕੋਈ ਫਰਕ ਨਹੀਂ ਪੈਂਦਾ ਕਿ ਕੋਈ ਕੀ ਸੋਚੇ। ਕੰਮ ਸਹੀ ਹੋਣਾ ਚਾਹੀਦਾ, ਮੇਰਾ ਪੈਸਾ ਜ਼ਿਆਦਾ ਤੋਂ ਜ਼ਿਆਦਾ ਮੇਰਾ ਪੈਸਾ ਸੇਫ ਹੋਣਾ ਚਾਹੀਦਾ। ਉਹੀ ਚੀਜ਼ ਮੈਂ ਜਦੋਂ ਪੰਜਾਹ ਹਜ਼ਾਰ ਵਾਲਾ ਵੀ ਆਪਾਂ ਪੋਰਟਫੋਲੀਓ ਬਣਾਇਆ, ਅਮਾਉਂਟ ਤਾਂ ਟੋਟਲ ਪੰਜਾਹ ਹਜ਼ਾਰ ਬਣ ਜਾਣੀ ਆ, ਠੀਕ, ਬਟ ਇੱਕ ਦੇ ਵਿੱਚ ਮੇਰੀ ਜਿੰਨੀ ਘੱਟ ਤੋਂ ਘੱਟ ਰਵੇ ਉਨੀ ਆ। ਤਾਂ ਇਸੇ ਕਰਕੇ ਮੈਂ ਤੁਹਾਨੂੰ ਵੀ ਕਹਿ ਰਿਹਾ, ਮੈਂ ਤੁਹਾਨੂੰ ਸਿਰਫ ਇੱਕ ਕੰਪਨੀ ਦੱਸੀ ਆ, ਮੈਂ ਤੁਹਾਨੂੰ ਇਹ ਬਿਲਕੁਲ ਨਹੀਂ ਕਿਹਾ ਕਿ ਹੁਣੇ ਇਹਨੂੰ ਜਾ ਕੇ ਬਾਏ ਕਰ ਲਓ। ਤੇ ਇਹ ਸੀਗਾ ਜੀ ਇਸ ਕੰਪਨੀ ਦਾ ਸਾਰਾ ਤਾਮਝਾਮ, ਇਹ ਤਾਂ ਸਾਰਾ ਇਹ ਇਹਦੇ ਬਾਰੇ ਸਾਰੀ ਇਨਫੋਰਮੇਸ਼ਨ। ਤੇ ਹੁਣ ਜੇ ਤੁਹਾਨੂੰ ਮੇਰਾ ਕੰਮ ਪਸੰਦ ਹੈਗਾ ਤਾਂ ਕਮੈਂਟ ਜ਼ਰੂਰ ਕਰਿਓ। ਹਾਂ, ਨੈਗੇਟਿਵ ਕਮੈਂਟਸ ਵਾਲੇ ਪਲੀਜ਼ ਨਾ ਕਰਿਓ, ਬੁਰਾ ਲੱਗਦਾ, ਠੀਕ ਹੈ ਜੀ। ਤੇ ਹਾਂ, ਚੰਗਾ ਕਮੈਂਟ ਵਾਲੇ ਤੇ ਕਮੈਂਟ ਜ਼ਰੂਰ ਕਰ ਦਿਓ, ਮੈਂ ਕਮੈਂਟਸ ਪੜ੍ਹਦਾ ਰਹਿਣਾ, ਰਿਪਲਾਈ ਵੀ ਕਰਦਾ ਰਹਿਣਾ। ਲਾਈਕ ਕਰ ਦਿਓ ਜੀ ਚੈਨਲ ਨੂੰ, ਮੇਰੇ ਦੋਸਤ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲਿਓ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ੍ਹ ਨੂੰ ਕਿਸੇ ਹੋਰ ਕੰਪਨੀ ਦੇ ਨਾਲ।